ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਮੰਡੀ ਲੱਗੀ ਹੋਈ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਆ ਕਰੋ ਕਿ ਕਿਹੜੇ ਟਰੈਕਟਰਾਂ ਦੀ ਤੁਹਾਡੀ ਡਿਮਾਂਡ ਆ ਤੇ ਉਸ ਟਰੈਕਟਰਾਂ ਤੇ ਅਸੀਂ ਵੀਡੀਓ ਲੈ ਕੇ ਆਵਾਂਗੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਪੈਂਹਠ ਬਾਈ ਦੇ ਕਾਫੀ ਆਪਣੇ ਕੋਲੇ ਕਮੈਂਟ ਵੀ ਆਏ ਸੀ, ਕਹਿੰਦੇ ਸੀ ਬਾਈ ਬਾਈ ਉੱਚੀ ਉੱਚੇ ਮਾਡਲਾਂ ਦੀ ਵੀਡੀਓ ਲੈ ਕੇ ਆਇਆ ਕਰੋ। ਚਲੋ ਪਹਿਲਾ ਟਰੈਕਟਰ ਆਪਾਂ ਤੁਹਾਨੂੰ ਵਿਖਾਉਣੇ ਆ ਪੈਂਹਠ ਬਾਈ। ਚਾਰੇ ਟਾਇਰਾਂ ਦੀ ਕੰਡੀਸ਼ਨ ਜਿਹੜੀ ਬਿਲਕੁਲ ਸਾਫ਼ ਸੁਥਰੀ ਆ। ਅਪੋਲੋ ਕੰਪਨੀ ਦੇ ਬੈਕ ਸਾਈਡ ਦੇ ਟਾਇਰ ਆ, ਸੋਲਾਂ ਨੌ ਅਠਾਈ ਦਾ ਸਾਈਜ਼ ਆ, ਰੰਗ ਬੰਨ ਵੱਲੋਂ ਵੀ ਬਿਲਕੁਲ ਓਕੇ ਆ। ਦੋ ਹਜ਼ਾਰ ਪੰਜ ਮਾਡਲ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਕੰਡੀਸ਼ਨ ਵੱਲੋਂ ਟਰੈਕਟਰ ਪੂਰਾ ਸਾਫ਼ ਆ, ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ। ਚਲੋ ਕੋਸ਼ਿਸ਼ ਕਰਦੇ ਹਾਂ ਆਪਾਂ ਮਾਲਕ ਦਾ ਨੰਬਰ ਵੀ ਤੁਹਾਨੂੰ ਜ਼ਰੂਰ ਦੇਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ। ਤੁਹਾਡਾ ਆਪਣਾ ਹੀ ਟਰੈਕਟਰ ਬਾਈ?
ਹਾਂ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਸੁਖਦੇਵ ਸਿੰਘ।
ਸੁਖਦੇਵ ਸਿੰਘ ਬਾਈ ਦਾ ਨਾਂ ਜੀ। ਪਿੰਡ ਜੀ?
ਕਾਲੀਏ ਵਾਲਾ।
ਕਾਲੀਏ ਵਾਲਾ, ਜ਼ਿਲ੍ਹਾ ਜੀ?
ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ ਹੀ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਨੜਿਨਵੇਂ ਸੰਤਾਲੀ।
ਨੜਿਨਵੇਂ ਇੱਕ ਸੰਤਾਲੀ।
ਹਾਂਜੀ, ਉਨਾਹਠ ਜ਼ੀਰੋ ਪਝੱਤਰ।
ਉਨਾਹਠ ਜ਼ੀਰੋ ਪਝੱਤਰ ਬਾਈ ਦਾ ਨੰਬਰ ਆ। ਤੁਸੀਂ ਦੇਖ ਸਕਦੇ ਹੋ ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦਾ ਹੈ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ, ਸੌਰੀ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਬੰਨ ਤੁਸੀਂ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ। ਚਾਰੇ ਟਾਇਰਾਂ ਦੀ ਜਿਹੜੀ ਕੰਡੀਸ਼ਨ ਆ ਸਾਫ਼ ਪਈ ਆ। ਗੁੱਡੀਅਰ ਦੇ ਬੈਕ ਸਾਈਡ ਦੇ ਤੇਰਾਂ ਛੇ ਅਠਾਈ ਦੇ ਟਾਇਰ ਨੇ ਇਸ ਦੇ। ਉਸ ਦੇ ਨਾਲ ਆ ਗਿਆ ਜੀ ਇੱਕ ਅੱਠ ਸੌ ਪਚਵੰਜਾ, ਇਹ ਛਿਆਨਵੇਂ ਮਾਡਲ ਆ ਜੀ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਤੁਸੀਂ ਰੰਗ ਬੰਨ ਤੇ ਟਾਇਰਾਂ ਦੀ ਕੰਡੀਸ਼ਨ ਵੀਡੀਓ 'ਚ ਦੇਖ ਸਕਦੇ ਆ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਇਹ ਵੀ ਟਰੈਕਟਰ ਪੰਜਾਬ ਨੰਬਰ ਆ ਜੀ। ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਆ, ਮੂਹਰਲੇ ਟਾਇਰਾਂ ਦੀ ਜੋੜੀ ਨਵੀਂ ਆ। ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਤੇ ਰੰਗ ਬੰਨ ਵੱਲੋਂ ਟਰੈਕਟਰ ਸਾਫ਼ ਪਿਆ। ਅੰਕਲ, ਤੁਹਾਡਾ ਆਪਣਾ ਹੀ ਟਰੈਕਟਰ ਹੀ? ਮੋਬਾਈਲ ਨੰਬਰ ਯਾਦ ਆ ਤੁਹਾਡੇ ਕੋਈ? ਠੀਕ ਹੈ ਜੀ। ਚਲੋ ਉਹਨਾਂ ਦੇ ਮੋਬਾਈਲ ਨੰਬਰ ਨਹੀਂ ਯਾਦ। ਉਸ ਦੇ ਨਾਲ ਆ ਗਿਆ ਜੀ ਫਾਰਮ ਪੰਜਾਹ, ਇਹਦੇ ਵੀ ਚਾਰੇ ਟਾਇਰਾਂ ਦੀ ਕੰਡੀਸ਼ਨ ਸਾਫ਼ ਸੁਥਰੀ ਆ। ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਬਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ ਡੀ I, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ। ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ, ਨੰਬਰ ਪੰਜਾਬ ਹੀ ਹੈ ਵੀ। ਉਸ ਦੇ ਨਾਲ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਜੀ, ਇਹ ਵੀ ਟਰੈਕਟਰ ਪੰਜਾਬ ਨੰਬਰ ਹੀ ਆ। ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਜਿਹੜੀ ਟਾਇਰਾਂ ਦੀ ਕੰਡੀਸ਼ਨ ਸਾਫ਼ ਸੁਥਰੀ ਆ ਇਸ ਟਰੈਕਟਰ ਦੇ। ਤੇ ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਰੰਗ ਬੰਨ ਲਓ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ। ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਪੰਪ ਆਪਾਂ ਦੇਖ ਕੇ ਦੱਸ ਦਿੰਦੇ ਹਾਂ ਤੁਹਾਨੂੰ ਇਸ ਦਾ ਬਾਹਰ ਆ ਜਾਂ ਨਹੀਂ। ਲਓ, ਇਹ ਚਾਰ ਗੇਅਰਾਂ ਵਾਲਾ ਟਰੈਕਟਰ ਆ, ਪੰਪ ਵੀ ਇਸ ਦਾ ਬਾਹਰ ਨਹੀਂ ਕਰਵਾਇਆ ਹੋਇਆ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਚਾਰੇ ਟਾਇਰਾਂ ਦੀ ਕੰਡੀਸ਼ਨ ਸਾਫ਼ ਸੁਥਰੀ ਆ, ਚੌਦਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ ਤੇ ਰੰਗ ਬੰਨ ਲਓ ਟਰੈਕਟਰ ਸਾਫ਼ ਆ। ਮਾਡਲ ਦੋ ਹਜ਼ਾਰ ਅੱਠ ਆ, ਡਬਲ ਕਲੱਚ ਟਰੈਕਟਰ ਆ, ਦੋ ਲੱਖ ਤੇ ਅਠੱਤਰ ਹਜ਼ਾਰ ਰੁਪਈਆ ਡਿਮਾਂਡ। ਉਹਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਰੰਗ ਬੰਨ ਨਾਲੋਂ ਟਰੈਕਟਰ ਪੂਰਾ ਹੀ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਨਾਲੋਂ ਵੀ ਟਰੈਕਟਰ ਸਾਫ਼ ਆ। ਬਾਰਾਂ ਚਾਰ ਅਠਾਈ ਦੇ ਜੇਕੇ ਦੇ ਬੈਕ ਸਾਈਡ ਦੇ ਟਾਇਰ ਆ ਤੇ ਪੰਜਾਬ ਨੰਬਰ ਟਰੈਕਟਰ ਆ। ਮਾਡਲ ਕਿੰਨਾ ਬਾਈ ਜੀ? ਮਾਡਲ ਕਿੰਨਾ? ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਬਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਫੋਰਡ, ਪੰਜਾਬ ਨੰਬਰ ਟਰੈਕਟਰ ਆ ਜੀ, ਮੋਡੀਫਾਈ ਕੀਤਾ ਹੋਇਆ, ਚਾਰੇ ਟਾਇਰ ਬਿਲਕੁਲ ਨਵੇਂ ਨੇ। ਰੰਗ ਬੰਨ ਨਾਲੋਂ ਤੁਸੀਂ ਆਪ ਦੇਖ ਸਕਦੇ ਆ, ਪੂਰਾ ਸਾਫ਼ ਟਰੈਕਟਰ ਆ ਤੇ ਬਾਈ ਨੇ ਟੌਰ ਨਾਲ ਸ਼ਿੰਗਾਰ ਕੇ ਰੱਖਿਆ ਹੋਇਆ ਤੇ ਬੈਕ ਸਾਈਡ ਦੇ ਤੇਰਾਂ ਛੇ ਅਠਾਈ ਦੇ ਟਾਇਰ ਆ, ਤੁਸੀਂ ਦੇਖ ਸਕਦੇ ਆ। ਤੇ ਇਹ ਬਾਈ ਦਾ ਕੰਮ ਆ ਮੋਡੀਫਾਈ ਕਰਨਾ ਟਰੈਕਟਰ। ਜੇ ਕਿਸੇ ਨੇ ਮੋਡੀਫਾਈ ਟਰੈਕਟਰ ਲੈਣੇ ਹੋਣ ਤਾਂ ਆਪਾਂ ਬਾਈ ਦਾ ਤੁਹਾਡੇ ਨਾਲ ਨੰਬਰ ਸ਼ੇਅਰ ਕਰ ਦਿੰਦੇ ਆ, ਤੁਸੀਂ ਮੋਡੀਫਾਈ ਟਰੈਕਟਰ ਖਰੀਦ ਸਕਦੇ ਆ। ਬਾਈ ਜੀ ਨੰਬਰ ਬੋਲਿਓ ਜੀ ਆਪਣਾ। ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ। ਇਹ ਉਹ ਟਰੈਕਟਰ ਵੀ ਤੇਰਾ ਹੀ ਹੈ? ਠੀਕ ਹੈ। ਇਹ ਬਾਈ ਮੋਡੀਫਾਈਡ ਟਰੈਕਟਰਾਂ ਦਾ ਕੰਮ ਕਰਦੇ ਆ। ਤੇ ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਸਾਫ਼ ਸੁਥਰੀ ਆ, ਚੌਦਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ ਇਸ ਟਰੈਕਟਰ ਦੇ। ਤੁਸੀਂ ਰੰਗ ਬੰਨ ਲਓ ਟਰੈਕਟਰ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਚਾਰ ਮਾਡਲ ਆ ਜੀ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਤੇ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ। ਉਸ ਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਪੰਜਾਬ ਨੰਬਰ ਆ ਜੀ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਇਸ ਦਾ ਜਿਹੜਾ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਸੁਥਰੀ ਆ, ਪੰਪ ਬਾਹਰ ਆ, ਪੰਜ ਗੇਅਰਾਂ ਵਿੱਚ ਆਇਆ ਟਰੈਕਟਰ ਆ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਤੇ ਤੁਸੀਂ ਚੰਗੀ ਤਰ੍ਹਾਂ ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ। ਗੁੱਡਈਅਰ ਦੇ ਟਾਇਰ ਆ, ਤੇਰਾਂ ਛੇ ਅਠਾਈ ਦੇ ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਆ, ਰੰਗ ਬੰਨ ਲਓ ਟਰੈਕਟਰ ਸਾਫ ਪਿਆ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਇਸ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਜੀ, ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਦੋ ਮਾਡਲ ਅੱਠ ਸੌ ਪਚਵੰਜਾ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਉਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ ਇਸ ਟਰੈਕਟਰ ਦੇ। ਉਹਦੇ ਨਾਲ ਆ ਗਈ ਫਾਰਮ ਚਾਰ ਸੌ ਪੰਤਾਲੀ, ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਚਲੋ ਤੁਹਾਨੂੰ ਅੱਗੇ ਹੋਰ ਵੀ ਟਰੈਕਟਰ ਦਿਖਾਣੇ ਆ। ਲਓ ਜੀ, ਉਸ ਦੇ ਨਾਲ ਆ ਗਿਆ ਫਾਰਮ ਸੱਠ, ਦੋ ਹਜ਼ਾਰ ਬਾਰਾਂ ਮਾਡਲ ਆ, ਟੌਪ ਮਾਡਲ ਆ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਬੰਨ ਲਓ ਟਰੈਕਟਰ ਸਾਫ਼ ਆ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਸੁਥਰੀ ਹੈ ਇਸ ਟਰੈਕਟਰ ਦੇ। ਉਸ ਦੇ ਨਾਲ ਆ ਗਿਆ ਜੀ ਸਵਰਾਜ, ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ ਇਸ ਟਰੈਕਟਰ ਦੇ ਤੇ ਰੰਗ ਬੰਨ ਲਓ ਵੀ ਟਰੈਕਟਰ ਪੂਰਾ ਸਾਫ਼ ਪਿਆ। ਚਲੋ ਆਪਾਂ ਦੇਖਦੇ ਹਾਂ, ਜੇ ਮਾਲਕ ਦਾ ਨੰਬਰ ਮਿਲ ਗਿਆ ਤਾਂ ਨੰਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲਾਂ ਤੁਸੀਂ ਵੀਡੀਓ 'ਚ ਟਰੈਕਟਰ ਦੇਖੋ, ਬਹੁਤ ਜ਼ਿਆਦਾ ਸਾਫ਼ ਟਰੈਕਟਰ ਆ। ਬੈਕ ਸਾਈਡ ਦੇ ਟਾਇਰ ਵੀ ਤੁਹਾਨੂੰ ਦੱਸ ਦਈਏ ਗੁੱਡੀਅਰ ਦੇ ਆ, ਚੌਦਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ। ਵੀਰੇ, ਤੁਹਾਡਾ ਆਪਣਾ ਹੀ ਹੈ ਟਰੈਕਟਰ? ਮੋਬਾਈਲ ਨੰਬਰ ਬੋਲਿਓ।
ਸਤਾਨਵੇਂ ਅੱਠ ਸੌ ਅਠਾਰਾਂ ਸਤਾਨਵੇਂ ਅੱਠ
ਸਤਾਨਵੇਂ, ਇੱਕ ਮਿੰਟ ਆ, ਜ਼ਿਆਦਾ ਸ਼ੋਰ ਹੋ ਰਿਹਾ। ਹੁਣ ਦੱਸੋ ਜੀ।
ਸਤਾਨਵੇਂ ਅੱਠ ਅਠਾਰਾਂ
ਸਤਾਨਵੇਂ ਅੱਠ ਸਤਾਰਾਂ ਅਠਾਰਾਂ, ਸਤਾਨਵੇਂ ਅੱਠ ਸਤਾਰਾਂ ਅਠਾਰਾਂ, ਸਤਾਨਵੇਂ ਅੱਠ ਅਠਾਰਾਂ ਇਕਿਆਸੀ ਚਾਰ ਬਾਰਾਂ।
ਅਠਾਰਾਂ ਅਠਾਰਾਂ ਇਕਿਆਸੀ ਚਾਰ ਬਾਰਾਂ।
ਕਿਹੜਾ ਪਿੰਡ ਆ?
ਸਿੰਘਾਂ
ਸੈਨਾ ਸਿੰਘਾਂ ਵਾਲਾ, ਠੀਕ ਹੈ ਜੀ।
ਸਿੰਘਾਂ ਵਾਲਾ।
ਤੇ ਜ਼ਿਲ੍ਹਾ ਮੋਗਾ ਹੀ ਆ। ਲਓ ਜੀ, ਜ਼ਿਲ੍ਹਾ ਮੋਗਾ ਹੀ ਆ। ਜੇ ਕਿਸੇ ਬਾਈ ਨੂੰ ਇਹ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ ਪਸੰਦ ਆਵੇ ਤਾਂ ਤੁਸੀਂ ਖਰੀਦ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਇਹ ਵੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ, ਪੰਜਾਬ ਨੰਬਰ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ ਸੁਥਰੀ ਆ। ਮਾਡਲ ਦੋ ਹਜ਼ਾਰ ਤੇਰਾਂ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆਈ ਇਸ ਟਰੈਕਟਰ ਦੀ ਤੇ ਰੰਗ ਬੰਨ ਨਾਲੋਂ ਪੂਰਾ ਸਾਫ ਆ ਟਰੈਕਟਰ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਛੇ ਮਾਡਲ ਆ, ਚਾਰ ਲੱਖ ਪੂਰਾ ਡਿਮਾਂਡ ਆ ਜੀ। ਤੇ ਬੈਕ ਸਾਈਡ ਦੇ ਟਾਇਰ ਜਿਹੜੇ ਐਮ ਆਰ ਐਫ ਦੇ ਆ ਤੇ ਪੰਜਾਬ ਨੰਬਰ ਆ। ਰੰਗ ਬੰਨ ਲਓ ਟਰੈਕਟਰ ਸਾਫ ਪਿਆ। ਚਲੋ ਆਪਾਂ ਮਾਲਕ ਤੋਂ ਪੁੱਛਦੇ ਆ ਉਹਨਾਂ ਦਾ ਨੰਬਰ ਕੀ ਆ। ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਚੌਦਾਂ ਨੌ ਅਠਾਈ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਹੀ ਟਰੈਕਟਰ ਬਾਈ? ਹਾਂ, ਕਿਹੜਾ ਪਿੰਡ ਆ ਬਾਈ ਜੀ? ਮਹਿਰੋਂ ਜੀ, ਜ਼ਿਲ੍ਹਾ ਜੀ ਮੋ ਮੋਗਾ ਜੀ, ਠੀਕ ਹੈ ਜੀ। ਆਪਣਾ ਨਾਮ ਦੱਸੋ ਜੀ। ਗੁਰਵਿੰਦਰ ਸਿੰਘ, ਹਰਵਿੰਦਰ, ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਛਪੰਜਾ
ਅਠਾਨਵੇਂ ਇੱਕ ਸੌ ਛਪੰਜਾ ਉਣੰਜਾ ਜ਼ੀਰੋ ਪੰਤਾਲੀ।
ਉਣੰਜਾ ਜ਼ੀਰੋ ਪੰਤਾਲੀ।
ਲਓ ਜੀ, ਇਹ ਮਾਲਕ ਦਾ ਨੰਬਰ ਆ। ਜੇ ਤੁਸੀਂ ਸਵਰਾਜ ਅੱਠ ਸੌ ਪਚਵੰਜਾ ਖਰੀਦਣਾ ਚਾਹੁੰਦੇ ਆ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ, ਰੰਗ ਬੰਨ ਲਓ ਵੀ ਟਰੈਕਟਰ ਸਾਫ਼ ਆ। ਬੈਕ ਸਾਈਡ ਦੇ ਟਾਇਰਾਂ ਦਾ ਆਪਾਂ ਤੁਹਾਨੂੰ ਸਾਈਜ਼ ਜ਼ਰੂਰ ਇੱਕ ਦੱਸ ਦਿਆਂਗੇ। ਇਹਦੇ ਗੁੱਡੀਅਰ ਦੇ ਟਾਇਰ ਆ ਤੇ ਚੌਦਾਂ ਨੌ ਅਠਾਈ ਦਾ ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਆ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਬੰਨ ਤੁਸੀਂ ਵੀਡੀਓ 'ਚ ਆਪ ਦੇਖ ਸਕਦੇ ਆ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ। ਚਲੋ ਆਪਾਂ ਦੇਖਦੇ ਹਾਂ ਜੇ ਮਾਲਕ ਦਾ ਨੰਬਰ ਮਿਲ ਗਿਆ ਤਾਂ। ਤੁਹਾਡਾ ਆਪਣੀ ਹੈ ਬਾਈ ਟਰੈਕਟਰ? ਮੋਬਾਈਲ ਨੰਬਰ ਦੱਸਿਓ ਜੀ।
ਅਠੱਤਰ ਤਿੰਨ ਛਿਹੱਤਰ,
ਇੱਕ ਮਿੰਟ, ਦੁਬਾਰੇ ਦੱਸਿਓ ਜੀ।
ਅਠੱਤਰ ਤਿੰਨ ਛਿਹੱਤਰ, ਛੱਬੀ ਚਾਰ ਛੱਤੀ, ਛੱਤੀ।
ਅਠੱਤਰ ਤਿੰਨ ਸੌ ਛਿਹੱਤਰ ਛੱਬੀ ਚਾਰ ਛੱਤੀ। ਤੇ ਨਾਮ ਕੀ ਹੈ ਜੀ?
ਨਾਮ ਹੈਗਾ ਕ੍ਰਿਸ਼ਨ।
ਹਾਂਜੀ, ਕ੍ਰਿਸ਼ਨ ਬਾਈ ਦਾ ਨਾਂ ਤੇ ਪਿੰਡ ਜੀ?
ਕ੍ਰਿਸ਼ਨ। ਤਾਰੇ ਵਾਲਾ।
ਤਾਰੇ ਵਾਲਾ। ਲਓ ਜੀ, ਮੋਗਾ ਜ਼ਿਲ੍ਹਾ ਜੀ। ਲਓ ਜੀ, ਮਾਲਕ ਦਾ ਨਾਂ ਤੇ ਪਿੰਡ। ਉਹਦੇ ਨਾਲ ਆ ਗਏ ਫਾਰਮ ਸੱਠ ਇੱਕ ਹੋਰ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ। ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਤੇ ਉਸ ਦੇ ਨਾਲ ਆ ਗਿਆ ਜੀ ਅਠਾਨਵੇਂ ਮਾਡਲ, ਦੋ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਆ। ਕਿਰਲੋਸਕਰ ਦਾ ਇੰਜਨ ਆ ਸੱਤ ਸੌ ਪੈਂਤੀ ਦਾ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਨੇ। ਨੰਬਰ ਪੰਜਾਬ ਆ। ਤੇ ਆਪਾਂ ਪੰਪ ਵੀ ਵੇਖ ਕੇ ਦੱਸਦਾ ਤੁਹਾਨੂੰ ਇਸ ਦਾ ਬਾਹਰ ਆ। ਲਓ ਜੀ, ਇਸ ਦਾ ਪੰਪ ਬਾਹਰ ਆ ਤੇ ਪੰਜ ਗੇਅਰਾਂ ਵਿੱਚ ਆਇਆ ਹੋਇਆ ਟਰੈਕਟਰ ਆ ਇਹ। ਤੁਸੀਂ ਵੀਡੀਓ 'ਚ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ। ਲਓ ਜੀ, ਉਸ ਦੇ ਨਾਲ ਆ ਗਿਆ ਅਰਜਨ ਪੰਜ ਸੌ ਪਚਵੰਜਾ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ। ਤੁਸੀਂ ਰੰਗ ਬੰਨ ਟਰੈਕਟਰ ਦਾ ਵੇਖ ਸਕਦੇ ਹੋ ਵੀਡੀਓ 'ਚ। ਟਾਇਰ ਥੋੜੇ ਜਿਹੇ ਘਸਦੇ ਪਏ ਆ। ਤੇ ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਇਸ ਟਰੈਕਟਰ ਦੀ। ਤੁਹਾਡੇ ਅੰਕਲ ਟਰੈਕਟਰ?
ਨਹੀਂ, ਤਾਂ ਡੀਲਰ ਆ।
ਅੱਛਾ, ਡੀਲਰ ਹੈ, ਠੀਕ ਹੈ। ਹਾਂ, ਨੰਬਰ ਬੋਲ ਦਿਓ, ਕੋਈ ਗੱਲ ਨਹੀਂ, ਜੇ ਕਿਸੇ ਨੇ ਲੈਣਾ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਕਰ ਲੂਗੇ।
ਚੁਰਾਨਵੇਂ ਸੱਤ ਬਿਆਸੀ ਸੋਲਾਂ ਪੰਜ ਅਠਾਨਵੇਂ।
ਚੁਰਾਨਵੇਂ ਸੱਤ ਬਿਆਸੀ ਸੋਲਾਂ ਪੰਜ ਅਠਾਨਵੇਂ। ਨਾਮ ਜੀ ਆਪਣਾ?
ਗੁਰਮੇਲ ਸਿੰਘ।
ਗੁਰਮੇਲ ਸਿੰਘ ਨਾਮ ਹੈ ਜੀ। ਤੇ ਤੁਸੀਂ ਜੇ ਆ ਤਿੰਨੇ ਟਰੈਕਟਰ ਤੁਹਾਡੇ ਅੰਡਰ ਹੀ ਹੈ?
ਸਾਰੇ ਆਪਣੀ ਮੰਡੀ ਹੋਈ ਆ।
ਠੀਕ ਹੈ ਜੀ। ਜੇ ਕਿਸੇ ਵੀ ਬਾਈ ਨੂੰ ਕੋਈ ਟਰੈਕਟਰ ਪਸੰਦ ਆਵੇ, ਜਿਹੜੇ ਵੀ ਤੁਹਾਨੂੰ ਹੁਣ ਐਂਡ ਤੱਕ ਟਰੈਕਟਰ ਦਿਖਾਵਾਂਗੇ, ਤਾਂ ਗੁਰਮੇਲ ਸਿੰਘ ਜੀ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਆ ਗਿਆ ਜੀ ਸਵਰਾਜ ਦੋ ਹਜ਼ਾਰ ਪੰਜ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਚਾਰੇ ਟਾਇਰ ਵੀ ਬਿਲਕੁਲ ਸਾਫ ਸੁਥਰੇ ਨੇ, ਰੰਗ ਬੰਨ ਵੱਲੋਂ ਵੀ ਸਾਫ ਆ ਤੇ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਸਤਾਰਾਂ ਸਵਰਾਜ ਅੱਠ ਸੌ ਪਚਵੰਜਾ। ਇਹਦੇ ਵੀ ਚਾਰੇ ਟਰੈਕਟਰਾਂ ਦੀ ਟਾਇਰਾਂ ਦੀ ਜਿਹੜੀ ਕੰਡੀਸ਼ਨ ਆ, ਬਹੁਤ ਸਾਫ ਆ ਟਰੈਕਟਰ ਦੇ ਤੇ ਪੰਜ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਤੇ ਰੰਗ ਬੰਨ ਤੁਸੀਂ ਵੀਡੀਓ 'ਚ ਦੇਖ ਲਓ ਤੇ ਬੈਕ ਸਾਈਡ ਦੇ ਟਾਇਰਾਂ ਦਾ ਸਾਈਜ਼ ਤੁਹਾਨੂੰ ਦੱਸ ਦਿੰਦੇ, ਚੌਦਾਂ ਨੌ ਅਠਾਈ ਦੇ ਨੇ। ਉਸ ਦੇ ਨਾਲ ਆ ਗਿਆ ਜੀ ਫੋਰਡ ਛੱਤੀ ਤੀਹ, ਦੋ ਹਜ਼ਾਰ ਮਾਡਲ ਆ ਪੂਰਾ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ, ਰੰਗ ਬੰਨ ਲਓ ਵੀ ਟਰੈਕਟਰ ਸਾਫ਼ ਆ। ਸੋਲਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ ਗੁੱਡੀਅਰ ਦੇ ਤੇ ਬਿਲਕੁਲ ਨਵੇਂ ਟਾਇਰ ਨੇ। ਉਸ ਦੇ ਨਾਲ ਆ ਗਿਆ ਜੀ A C E ਚਾਰ ਸੌ ਪੰਜਾਹ, ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਦੋ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਚਾਰ ਸੌ ਪਝੱਤਰ ਜੀ, ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਚਾਰੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ, ਰੰਗ ਬੰਨ ਲਓ ਵੀ ਸਾਫ਼ ਆ। ਤੇ ਉਸ ਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ ਜੀ, ਇਹ ਹੈਗਾ ਸਤਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਪ੍ਰੀਤ ਸੱਠ ਉਣੰਜਾ ਜੀ, ਇਹ ਟਰੈਕਟਰ ਦੀ ਵੀ ਡਿਮਾਂਡ ਆਈ ਸੀ, ਪਰ ਇਹ ਮਾਡਲ ਹੈਗਾ ਜੀ ਦੋ ਹਜ਼ਾਰ ਵੀਹ, ਪੰਜ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਤੇ ਬਿਲਕੁਲ ਕੋਕਾ ਪੀਸ ਟਰੈਕਟਰ ਆ ਤੇ B K T ਦੇ ਬੈਕ ਸਾਈਡ ਦੇ ਟਾਇਰ ਆ ਇਸ ਦੇ, ਸਾਈਜ਼ ਸੋਲਾਂ ਨੌ ਅਠਾਈ ਹੈ ਜੀ। ਤੁਸੀਂ ਚੰਗੀ ਤਰ੍ਹਾਂ ਵੀਡੀਓ 'ਚ ਟਰੈਕਟਰ ਨੂੰ ਦੇਖ ਸਕਦੇ ਹੋ, ਬਹੁਤ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਉਸ ਦੇ ਨਾਲ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ, ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ ਜੀ, ਰੰਗ ਬੰਨ ਲਓ ਵੀ ਟਰੈਕਟਰ ਸਾਫ਼ ਆ। ਦੋ ਹਜ਼ਾਰ ਉੱਨੀ ਮਾਡਲ ਆ, ਪੰਜ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਤੇ ਐਮ ਆਰ ਐਫ ਦੇ ਬੈਕ ਸਾਈਡ ਦੇ ਟਾਇਰ ਆ ਜੀ ਇਸ ਦੇ। ਉਸ ਦੇ ਨਾਲ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਇਹ ਦੋ ਹਜ਼ਾਰ ਤੇਰਾਂ ਮਾਡਲ ਆ। ਇਹ ਵੀ ਕਮੈਂਟ 'ਚ ਡਿਮਾਂਡ ਆਈ ਸੀ ਆਪਣੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਸੋਲਾਂ ਸਤਾਰਾਂ ਤੱਕ। ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਸੁਥਰੀ ਆ, ਮੂਹਰਲੇ ਘਾਸੇ ਪਏ ਹੋਏ ਨੇ ਤੇ ਜੇਕੇ ਦੇ ਟਾਇਰ ਨੇ ਬੈਕ ਸਾਈਡ ਦੇ ਸੋਲਾਂ ਨੌ ਅਠਾਈ ਦੇ। ਨਾਲ ਇਸ ਦੇ ਮਸ਼ੀਨ ਵਗੈਰਾ ਵੀ ਹੈਗੀ ਆ ਬੈਕ ਸਾਈਡ ਪਾਈ ਹੋਈ। ਤੇ ਆਪਾਂ ਤੁਹਾਨੂੰ ਇੰਜਨ ਤੇ ਡੀਜ਼ਲ ਪੰਪ ਨਵੇਂ ਹੋਏ ਹੋਏ ਨੇ ਇਸ ਟਰੈਕਟਰ ਦੇ ਤੇ ਮਾਲਕ ਦਾ ਨੰਬਰ ਵੀ ਦੱਸ ਦਿੰਦੇ ਹਾਂ, ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਸੌ ਬੱਤੀ ਮਾਲਕ ਦਾ ਨੰਬਰ ਆ। ਜੇ ਕਿਸੇ ਬਾਈ ਨੇ ਟਰੈਕਟਰ ਲੈਣਾ ਤਾਂ ਸੰਪਰਕ ਕਰਕੇ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।